ਨਗਰ ਪੰਚਾਇਤ ਨਡਾਲਾ ਦੇ ਮੀਤ ਪ੍ਰਧਾਨ ਅਤੇ ਸੀਨੀਅਰ ਕਾਂਗਰਸੀ ਆਗੂ ਸੰਦੀਪ ਪ੍ਰਚਾ ਆਪ ਆਗੂ ਦਲੇਰ ਸਿੰਘ ਦੀ ਸ਼ਿਕਾਇਤ ਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਸੀ ਕਿ ਸਤਾਈ ਸਤੰਬਰ ਨੂੰ ਜਿਹੜਾ ਕਿ ਪਸ਼ਰਿਚਾ ਸਣੇ ਪੰਜ ਲੋਕ ਹੋਰ ਉਸ ਦੀ ਜਿਹੜੀ ਕਿ ਕੁੱਟਮਾਰ ਕੀਤੀ ਸੀ। ਗ੍ਰਿਫਤਾਰੀ ਦੇ ਵਿਰੋਧ ਵਿੱਚ ਕਸਬੇ ਦੇ ਮੋਹਤਬਾਰਾਂ, ਕਿਸਾਨ ਜਥੇਬੰਦੀਆਂ ਅਤੇ ਦੁਕਾਨਦਾਰਾਂ ਨੇ ਪੁਲਿਸ ਚੌਂਕੀ ਤੇ ਇਸ ਕਾਰਵਾਈ ਨੂੰ ਝੂਠਾ ਦੱਸਦਿਆਂ ਰੋਸ ਪ੍ਰਦਰਸ਼ਨ ਕੀਤਾ। ਕਰੀਬ ਚਾਰ ਘੰਟੇ ਚੱਲੇ ਰੋਸ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਦਬਾਅ ਹੇਠ ਆ ਕੇ ਸੰਦੀਪ ਨੂੰ ਰਿਹਾ ਕਰ ਦਿੱਤਾ। ਰਿਹਾ ਹੋਣ ਮਗਰੋਂ ਜਿਹੜਾ ਕਿ ਇਸ ਪਰਚੇ ਨੂੰ ਸਿਆਸੀ ਰੰਜਿਸ਼ ਦਾ ਕਾਰਨ ਦੱਸਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ, ਹਲਕਾ ਨਿਵਾਸੀ, ਅੱਜ ਜਿਹੜਾ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕੀਤਾ ਤਿੰਨ ਸੌ ਛੱਬੀ ਦਾ, ਜਿਹਦੇ ਵਿੱਚ ਕਿਸੇ ਦਲੇਰ ਸਿੰਘ ਦੇ ਨਾਲ ਕੋਈ ਲੜਾਈ ਦਾ ਇਹਨਾਂ ਬਕੂਆ ਬਣਾਇਆ ਕਿ ਇੱਥੇ ਨਡਾਲੇ ਉਹਦੇ ਲੜਾਈ ਹੋਈ, ਉਹਦੇ ਸੱਟ ਚੋਟ ਲੱਗੀ, ਉਹਦੇ ਤਿੰਨ ਸੌ ਛੱਬੀ ਬਣੀ। ਜਦ ਕਿ ਮੈਂ ਦੱਸਣਾ ਚਾਹੁੰਦਾ, ਸਾਰਾ ਨਗਰ, ਸਾਰਾ ਪਿੰਡ, ਸਾਰਾ ਇਲਾਕਾ ਖਲੋਤਾ, ਕੋਈ ਲੜਾਈ ਹੋਈ ਨਹੀਂ, ਪਹਿਲੀ ਗੱਲ। ਔਰ ਜਿਸ ਦਿਨ ਦਾ ਇਹ ਵਾਕਿਆ ਦੱਸਿਆ ਜਾਂਦਾ ਹੈ, ਸਤਾਈ ਤਰੀਕ ਦਾ, ਸਤਾਈ ਨਵੰਬਰ ਦਾ, ਮੈਂ ਹਾਂ ਸਤਾਈ ਤਰੀਕ ਦਾ ਵਾਕਿਆ ਇਹ ਦੱਸਿਆ ਜਾਂਦਾ ਜਿਸ ਦਿਨ ਲੜਾਈ ਹੋਈ ਆ। ਮੈਂ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਮੇਰੇ ਫਾਦਰ ਇਨ ਲਾ ਦੀ ਉਸ ਦਿਨ ਸਵੇਰੇ ਮੌਤ ਹੁੰਦੀ ਆ ਅਤੇ ਮੈਂ ਉਹਨਾਂ ਦੀ ਮੌਤ ਤੇ ਜਲੰਧਰ ਬੈਠਾ ਵਾਂ, ਉਹਨਾਂ ਦਾ ਸੰਸਕਾਰ ਕਰਨ ਨਡਾਲੇ ਆਉਣਾ ਵਾਂ ਔਰ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ, ਜਦ ਕਿ ਮੇਰਾ ਲੜਾਈ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਪਿੰਡ ਦਾ ਕੋਈ ਵੀ ਨਗਰ ਨਿਵਾਸੀ, ਕੋਈ ਮੋਤਬਰ ਵਿਅਕਤੀ ਜਿਹੜਾ ਕਹਿੰਦਾ ਕੋਈ ਲੜਾਈ ਹੋਈ ਆ ਜਾਂ ਮੈਂ ਉਸ ਮੌਕੇ ਤੇ ਹੈਗਾ ਵਾਂ, ਗੁਰੂ ਘਰ ਜਿਸ ਜਗ੍ਹਾ ਨੂੰ ਮੰਨਦਾ, ਮੰਦਰ ਨੂੰ ਮੰਨਦਾ, ਮਸਜਿਦ ਨੂੰ ਮੰਨਦਾ, ਕਿਸੇ ਵੀ ਜਗ੍ਹਾ, ਧਾਰਮਿਕ ਜਗ੍ਹਾ ਨੂੰ ਜਿੱਥੇ ਉਹਦਾ ਵਿਸ਼ਵਾਸ ਹੈਗਾ, ਗੁਰੂ ਘਰ ਜਾ ਕੇ ਇਸ ਗੱਲ ਦੀ ਸਹੁੰ ਦੇ ਦੇਵੇ ਕਿ ਮੈਂ ਉਸ ਜਗ੍ਹਾ ਤੇ ਲੜਾਈ ਤੇ ਉੱਥੇ ਹੈ ਸੀ ਜਾਂ ਕੋਈ ਲੜਾਈ ਹੋਈ ਆ। ਇਸ ਤਰ੍ਹਾਂ ਕਿਸੇ ਦੀ ਜ਼ਿੰਦਗੀ ਨਾਲ ਜ਼ਿੰਦਗੀ ਖਰਾਬ।